ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਕਣਕ ਦੀ ਫਸਲ ਮੰਡੀਆਂ ਦੇ ਵਿੱਚ ਪਹੁੰਚਣੀ ਸ਼ੁਰੂ ਹੋ ਚੁੱਕੀ ਹੈ, ਕਣਕ ਦੀ ਲਿਫਟਿੰਗ ਵੀ ਚੱਲ ਰਹੀ ਹੈ ਤੇ ਇਸੇ ਦੇ ਚੱਲਦਿਆਂ ਕੁਝ ਅਜਿਹੇ ਮਾਮਲੇ ਸਾਹਮਣੇ ਆ ਗਏ ਨੇ ਜਿਨੇ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਦਿੱਤੇ ਨੇ। ਪਟਿਆਲਾ ਦੇ ਨਜ਼ਦੀਕ ਪੈਂਦੀ ਘੱਗਾ ਅਨਾਜ ਮੰਡੀ ਦੇ ਵਿੱਚੋਂ ਟਰੱਕ ਦੇ ਵਿੱਚ ਬੋਰੀਆਂ ਭਰੀਆਂ ਜਾਂਦੀਆਂ ਨੇ ਕਣਕ ਦੀਆਂ ਤੇ ਜਦੋਂ ਪਨਸਪ ਦੇ ਗੋਦਾਮ ਦੇ ਵਿੱਚ ਪਹੁੰਚਦੀਆਂ ਨੇ ਤਾਂ ਉਹਨਾਂ ਬੋਰੀਆਂ ਦੇ ਵਿੱਚੋਂ ਪੱਥਰ ਨਿਕਲਦੇ ਨੇ, ਯਾਨੀ ਕਿ ਭਾਰ ਪੂਰਾ ਕਰਨ ਵਾਸਤੇ ਕਣਕ ਘੱਟ ਪਾ ਕੇ ਉਹਦੇ ਵਿੱਚ ਇੱਟਾਂ ਰੋੜੇ ਪਾਏ ਜਾਂਦੇ ਨੇ। ਤੇ ਇਸ ਮਾਮਲੇ ਦੇ ਵਿੱਚ ਵੀ ਕਾਰਵਾਈ ਹੋਈ ਹੈ। ਪੰਦਰਾਂ ਦਿਨਾਂ ਵਾਸਤੇ ਸੰਬੰਧਿਤ ਕੰਪਨੀ ਦਾ ਲਾਇਸੈਂਸ ਸਸਪੈਂਡ ਕਰ ਦਿੱਤਾ ਗਿਆ ਹੈ ਤੇ ਭਰਿਆ ਭਰਾਇਆ ਟਰੱਕ ਵਾਪਸ ਭੇਜ ਦਿੱਤਾ ਗਿਆ ਹੈ ਜਿਸ ਜਗ੍ਹਾ ਤੋਂ ਉਹ ਬੋਰੀਆਂ ਪਹੁੰਚੀਆਂ ਸੀ। ਤੇ ਇਹਦੇ ਨਾਲ ਦਾ ਹੀ ਮਾਮਲਾ ਸੰਗਰੂਰ ਦੇ ਵਿੱਚ ਸਾਹਮਣੇ ਆਇਆ। ਸੰਗਰੂਰ ਦੇ ਵਿੱਚ ਤਾਂ ਬਾਹਰ ਜਾਣੀ ਸੀ ਕਣਕ, ਤਾਂ ਮਾਲ ਗੱਡੀ ਦੇ ਵਿੱਚ ਜਦੋਂ ਕਣਕ ਪਹੁੰਚਦੀ ਹੈ ਤਾਂ ਕਣਕ ਦੇ ਵਿੱਚ ਅੱਧੀ ਕਣਕ ਤੇ ਅੱਧੀ ਤੂੜੀ ਰਲਾ ਦਿੱਤੀ ਜਾਂਦੀ ਹੈ, ਜਾਂ ਜਿਹੜੀ ਫਿਰ ਵੇਸਟੇਜ ਹੁੰਦੀ ਹੈ ਕਣਕ ਦੀ ਉਹ ਰਲਾ ਦਿੱਤੀ ਜਾਂਦੀ ਹੈ। ਅਜਿਹੀਆਂ ਧਾਂਦਲੀਆਂ ਹੋ ਰਹੀਆਂ ਨੇ ਤੇ ਉਸ ਕੰਪਨੀ ਦਾ ਵੀ ਲਾਇਸੈਂਸ ਰੱਦ ਕਰ ਦਿੱਤਾ ਗਿਆ ਹੈ। ਸਿੱਧੇ ਝਟਕੇ ਦੋ ਕੰਪਨੀਆਂ ਨੂੰ ਲੱਗੇ ਨੇ ਜਿਹੜੀਆਂ ਆੜ੍ਹਤੀਆਂ ਨਾਲ ਸੰਬੰਧਿਤ ਕੰਪਨੀਆਂ ਹੁੰਦੀਆਂ ਨੇ। ਆਪਣੇ ਮੁਨਾਫੇ ਵਾਸਤੇ ਉਹਨਾਂ ਨੇ ਅਜਿਹੇ ਕੰਮ ਕੀਤੇ, ਜਦਕਿ ਕਿਸਾਨ ਆਪਣੀ ਫਸਲ ਲੈ ਕੇ ਪਹੁੰਚਦੇ ਨੇ ਕਿ ਉਹਨਾਂ ਨੂੰ ਸਹੀ ਮੁੱਲ ਮਿਲੇ, ਸਹੀ ਭਾਅ ਮਿਲੇ, ਪਰ ਇਸ ਦੇ ਬਾਵਜੂਦ ਅਜਿਹੇ ਕੰਮ ਹੋ ਜਾਂਦੇ ਨੇ। ਕਿਉਂਕਿ ਦੂਜੇ ਪਾਸੇ ਸੂਬਾ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਵੀ ਵਿਰੋਧੀ ਲਗਾਤਾਰ ਸਵਾਲ ਖੜੇ ਕਰ ਰਹੇ ਨੇ। ਰਾਜਾ ਵੜਿੰਗ ਹੋਰਾਂ ਨੇ ਕਿਹਾ ਹੈ ਕਿ ਮੌਸਮ ਦੀ ਮਾਰ ਪੈਣ ਵਾਲੀ ਹੈ, ਮੌਸਮ ਵਿਭਾਗ ਵੱਲੋਂ ਲਗਾਤਾਰ ਚੇਤਾਵਨੀਆਂ ਜਾਰੀ ਕੀਤੀਆਂ ਜਾ ਰਹੀਆਂ ਨੇ, ਪਰ ਮੰਡੀਆਂ ਦੇ ਵਿੱਚ ਕਣਕ ਦੀ ਜਿਹੜੀ ਖਰੀਦ ਆ, ਲਿਫਟਿੰਗ ਆ, ਉਹ ਕਾਫੀ ਸਲੋ ਚੱਲ ਰਹੀ ਹੈ। ਹਾਲਾਂਕਿ ਸਰਕਾਰ ਕਹਿੰਦੀ ਹੈ ਕਿ ਅਸੀਂ ਸਾਰੇ ਪੁਖਤਾ ਇੰਤਜ਼ਾਮ ਕੀਤੇ ਹੋਏ ਨੇ ਤੇ ਡਾਲਾ ਖੁੱਲ੍ਹਦੇ ਸਾਰ ਹੀ ਕਿਸਾਨ ਦੇ ਖਾਤਿਆਂ ਦੇ ਵਿੱਚ ਪੈਸੇ ਆ ਜਾਣਗੇ। ਵੱਡੇ ਵੱਡੇ ਢੇਰ ਲੱਗੇ ਹੋਏ ਨੇ। ਤੇ ਬੀਤੇ ਦਿਨੀ ਇੱਕ ਹੋਰ ਮਾਮਲਾ ਸਾਹਮਣੇ ਆਇਆ ਸੀਗਾ ਬਾਦਲ ਪਿੰਡ ਤੋਂ। ਬਾਦਲ ਪਿੰਡ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦਾ ਪਿੰਡ, ਸੁਖਬੀਰ ਸਿੰਘ ਬਾਦਲ ਹੋਰਾਂ ਦਾ ਪਿੰਡ, ਹਰਸਿਮਰਤ ਕੌਰ ਬਾਦਲ ਸਾਬਕਾ ਕੇਂਦਰੀ ਮੰਤਰੀ ਉਹਨਾਂ ਦਾ ਪਿੰਡ। ਤਾਂ ਉਸ ਪਿੰਡ ਦੀ ਅਨਾਜ ਮੰਡੀ ਦੇ ਵਿੱਚ ਕਣਕ ਲਈ ਜਗ੍ਹਾ ਥੋੜੀ ਰਹਿ ਗਈ ਤੇ ਸ਼ਮਸ਼ਾਨ ਘਾਟ ਦੇ ਵਿੱਚ ਹੀ ਕਣਕ ਦੇ ਢੇਰ ਲਾਉਣੇ ਪਏ। ਜਦੋਂ ਉੱਥੇ ਪੁੱਛਿਆ ਗਿਆ ਕਿ ਇਹ ਕਿਉਂ ਕੀਤਾ ਗਿਆ, ਕਹਿੰਦੇ ਜੀ ਜਗ੍ਹਾ ਘੱਟ ਹੈ ਤੇ ਜੇਕਰ ਕਿਸੇ ਨੇ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ ਤਾਂ ਉਸ ਵੇਲੇ ਸੰਸਕਾਰ ਕਰਨਾ ਤਾਂ ਫਿਰ ਉਸ ਸ਼ਮਸ਼ਾਨ ਘਾਟ ਚੋਂ ਕਣਕ ਬਾਹਰ ਵੀ ਕੱਢਣੀ ਪੈਂਦੀ ਹੈ ਜਾਂ ਫਿਰ ਸਾਈਡ ਤੇ ਕਰਨੀ ਪੈਂਦੀ ਹੈ। ਅਜਿਹੇ ਹਾਲਾਤ ਬਣੇ ਸੀ। ਇਸ ਮਾਮਲੇ ਦੇ ਵਿੱਚ ਵੀ ਉੱਥੋਂ ਦੇ ਡਿਪਟੀ ਕਮਿਸ਼ਨਰ ਨੇ ਆੜ੍ਹਤੀਆਂ ਨੂੰ ਨੋਟਿਸ ਜਾਰੀ ਕੀਤਾ ਸੀਗਾ ਤਾਂ ਆੜ੍ਹਤੀਆਂ ਨੇ ਕਿਹਾ ਹੈ ਕਿ ਲਿਫਟਿੰਗ ਸਲੋ ਚੱਲ ਰਹੀ ਹੈ, ਕਣਕ ਜ਼ਿਆਦਾ ਆ ਰਹੀ ਹੈ, ਇਸ ਕਰਕੇ ਅਜਿਹਾ ਸਾਨੂੰ ਕਰਨਾ ਪਿਆ। ਜਗ੍ਹਾ ਦੀ ਘਾਟ ਦੇ ਕਾਰਨ ਹੀ ਸ਼ਮਸ਼ਾਨ ਘਾਟ ਦੇ ਵਿੱਚ ਕਣਕ ਡੰਪ ਕਰਨੀ ਪੈ ਗਈ। ਕੁੱਲ ਮਿਲਾ ਕੇ ਕਣਕ ਦੀ ਖਰੀਦ ਚੱਲ ਰਹੀ ਹੈ, ਵਿਰੋਧੀ ਕਹਿੰਦੇ ਨੇ ਸਲੋ ਚੱਲ ਰਹੀ ਹੈ, ਕਿਸਾਨ ਮੰਡੀਆਂ ਦੇ ਵਿੱਚ ਬੈਠੇ ਨੇ, ਕਿਸਾਨ ਅੰਦੋਲਨ ਵੀ ਕਰ ਰਹੇ ਨੇ। ਦੂਜੇ ਪਾਸੇ ਰੇਲੀ ਆਵਾਜਾਈ ਵੀ ਬੰਦ ਹੈ ਕਿਉਂਕਿ ਕਿਸਾਨਾਂ ਨੇ ਧਰਨਾ ਦਿੱਤਾ ਹੋਇਆ ਸ਼ੰਭੂ ਬੈਰੀਅਰ ਦੇ ਉੱਤੇ, ਰੂਟ ਡਿਵਰਟ ਕੀਤੇ ਜਾ ਰਹੇ ਨੇ ਤੇ ਕਣਕ ਦੀ ਖਰੀਦ ਪ੍ਰਭਾਵਿਤ ਹੋਣਾ ਸੁਭਾਵਿਕ ਹੋ ਜਾਂਦਾ ਹੈ ਕਿਉਂਕਿ ਮਾਲ ਗੱਡੀਆਂ ਰਾਹੀਂ ਕਣਕ ਵੀ ਬਾਹਰ ਜਾਂਦੀ ਹੈ। ਇੱਥੇ ਜਿਹੜੇ ਪਨਸਪ ਦੇ ਗੋਦਾਮ ਨੇ ਉਹਨਾਂ ਦੇ ਵਿੱਚ ਤਾਂ ਕਣਕ ਨੂੰ ਲੈ ਕੇ ਸਵਾਲ ਖੜੇ ਹੋ ਹੀ ਚੁੱਕੇ ਨੇ।
ਕੁੱਲ ਮਿਲਾ ਕੇ ਕਿਸਾਨਾਂ ਦੀ ਮਿਹਨਤ ਦੀ ਪੂੰਜੀ ਹੈ। ਕਿਸਾਨ ਲਗਾਤਾਰ ਕਣਕ ਨੂੰ ਪਾਲਦਾ ਹੈ, ਦਿਨ ਨਹੀਂ ਦੇਖਦਾ, ਰਾਤ ਨਹੀਂ ਦੇਖਦਾ, ਤੇ ਉਸ ਤੋਂ ਬਾਅਦ ਦੇ ਵਿੱਚ ਉਹਦੀ ਕਟਾਈ ਕਰਕੇ ਸਹੀ ਸਲਾਮਤ ਉਹਨੂੰ ਬਿਨਾਂ ਬਰਸਾਤ ਤੋਂ, ਬਿਨਾਂ ਕਿਸੇ ਅੱਗ ਲੱਗਣ ਦੀ ਘਟਨਾ ਤੋਂ ਬਚਾ ਕੇ ਮੰਡੀ 'ਚ ਲੈ ਕੇ ਆਉਂਦਾ, ਤੇ ਮੰਡੀ ਦੇ ਵਿੱਚ ਜਦੋਂ ਉਹਦੇ ਨਾਲ ਅਜਿਹਾ ਹੁੰਦਾ ਤਾਂ ਫਿਰ ਸਵਾਲ ਤਾਂ ਖੜੇ ਹੁੰਦੇ ਨੇ। ਕੁੱਲ ਮਿਲਾ ਕੇ ਦੋ ਕੰਪਨੀਆਂ ਨੂੰ ਝਟਕਾ ਲੱਗਿਆ ਹੈ ਜਿਹੜੀਆਂ ਕਣਕ ਦੀ ਖਰੀਦ ਕਰਦੀਆਂ ਸੀ, ਕਿਉਂਕਿ ਉਹਨਾਂ ਨੇ ਇੱਕ ਪਾਸੇ ਤੂੜੀ ਭੇਜ ਦਿੱਤੀ, ਦੂਜੇ ਪਾਸੇ ਇੱਟਾਂ ਰੋੜੇ ਪਾ ਕੇ ਭੇਜ ਦਿੱਤੇ, ਤੇ ਹੁਣ ਇਹਨਾਂ ਦੇ ਲਾਇਸੈਂਸ ਵੀ ਰੱਦ ਕਰ ਦਿੱਤੇ ਗਏ ਨੇ। ਜਿਵੇਂ ਇਸ ਮਾਮਲੇ ਦੀ ਅਪਡੇਟ ਆਏਗੀ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।